ਹਾਂਜੀ, ਇਹ ਛੱਬੀ ਮਈ ਦੋ ਹਜ਼ਾਰ ਚੌਵੀ ਸ਼ਾਮ ਤਕਰੀਬਨ ਚਾਰ ਵਜੇ ਦੀ ਵਾਰਦਾਤ ਹੈ ਜੀ, ਜਿਹਦੇ ਵਿੱਚ ਦੋ ਗੁੱਟਾਂ ਵਿੱਚ ਆਪਸ ਵਿੱਚ ਲੜਾਈ ਹੋਈ ਤੇ ਉਹਦੇ ਵਿੱਚ ਇੱਕ ਸਾਡੇ ਮ੍ਰਿਤਕ ਰੁਪਿੰਦਰ ਸਿੰਘ ਅ, ਰੁਪਿੰਦਰ ਸ਼ਰਮਾ ਉਰਫ ਰਵੀ, ਪੁੱਤਰ ਲੇ ਲੇਟ ਰਾਜ ਕੁਮਾਰ, ਵਾਸੀ ਕਾਲੇਕੇ, ਥਾਣਾ ਧਨੌਲਾ, ਜਿਹਦੀ ਉਹਦੇ ਇਸ ਝਗੜੇ ਦੇ ਵਿੱਚ ਲੜਾਈ 'ਚ ਮੌਤ ਹੋ ਜਾਂਦੀ ਹੈ। ਤੇ ਇਹਦੇ ਵਿੱਚ ਇਹਦੇ ਚਾਚੇ ਦੇ ਬਿਆਨ ਤੇ ਚਾਚਾ ਅ, ਹਰਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਕਾਲੇਕੇ ਦੇ ਬਿਆਨ ਤੇ ਅ, ਪੰਦਰਾਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਮੁਕੱਦਮਾ ਨੰਬਰ ਬਹੱਤਰ ਅ, ਅੰਦਰ ਅੰਡਰ ਧਾਰਾ ਤਿੰਨ ਸੌ ਦੋ, ਤਿੰਨ ਸੌ ਸੱਤ, ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਪੱਚੀ, ਸਤਾਈ, ਚੁਰੰਜਾ, ਉਣਾਹਠ ਆਰਮਡ ਐਕਟ ਲੱਗਾ ਹੈ, ਜਿਹਦੇ ਵਿੱਚ ਇਹਦੀ ਜਿਹੜਾ ਅ, ਰੁਪਿੰਦਰ ਸ਼ਰਮਾ, ਇਹਦੀ ਮੌਤ ਹੋ ਜਾਂਦੀ ਹੈ। ਤੇ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਮੇਨ ਅੱਠ ਦੋਸ਼ੀ ਹੈ, ਉਹ ਅਸੀਂ ਉਹਨਾਂ ਦੀ ਅਰੈਸਟ ਪਾ ਲਈ ਹੈ ਤੇ ਜਿਨ੍ਹਾਂ ਪਾਸੋਂ ਸਾਨੂੰ ਇੱਕ ਲੱਕੜ ਦੀ ਸੋਟੀ, ਇੱਕ ਗੰਡਾਸਾ, ਇੱਕ ਕਿਰਪਾਨ ਤੇ ਇੱਕ ਬੱਤੀ ਬੋਰ ਦੇਸੀ ਪਿਸਟਲ ਰਿਕਵਰ ਹੋਇਆ। ਹਾਂਜੀ, ਜਿਹੜਾ ਇਹਦੇ ਵਿੱਚ ਇੱਕ ਦੋਸ਼ੀ ਗਗਨਦੀਪ ਸਿੰਘ ਹੈ, ਇਹਦਾ ਪਹਿਲਾਂ ਥਾਣੇ ਧਨੌਲੇ ਮੁਕੱਦਮਾ ਨੰਬਰ ਨੱਬੇ ਦਰਜ ਹੈ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ ਦਾ। ਤੇ ਜਿਹੜਾ ਮੇਨ ਦੋਸ਼ੀ ਹੈ ਪ੍ਰਗਟ ਸਿੰਘ, ਅਹ ਜਿਹਦੇ ਅਹ ਜਿਹਦੇ ਮੇਨ ਵਾਰ ਕਰਕੇ ਸਾਰੇ ਦੋਸ਼ੀਆਂ ਦੇ ਨਾਲ ਇਹਦੇ ਕਰਕੇ ਹੋਇਆ ਜਿਹੜਾ, ਉਹਦੇ ਉਹਦੇ ਤੇ ਮੁਕੱਦਮਾ ਇੱਕ ਸੌ ਤਰੇਹਠ ਬਟਾ ਵੀਹ ਦਰਜ ਹੈ, ਜਿਹਦਾ ਤਿੰਨ ਸੌ ਸੱਤ, ਤਿੰਨ ਸੌ ਇਕਤਾਲੀ, ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਦਾ ਮੁਕੱਦਮਾ ਇੱਥੇ ਦਰਜ ਹੈ। ਇਹਨਾਂ ਦੀ ਅ, ਕੁਝ ਸਮੇਂ ਤੋਂ ਦੋਨਾਂ ਧਿਰਾਂ ਦੀ ਆਪਸ ਚ ਲਾਗ ਡਾਟ ਚੱਲ ਰਹੀ ਸੀ ਤੇ ਮੌਕੇ ਤੇ ਜਦੋਂ ਇਹਨਾਂ ਦਾ ਆਪਸ ਵਿੱਚ ਜਦੋਂ ਝਗੜਾ ਜ਼ਿਆਦਾ ਵੱਧ ਗਿਆ, ਉਹਦੇ ਵਿੱਚ ਆਹ ਵਾਰਦਾਤ ਹੋਈ ਹੈ।
ਤੇ ਸਰ, ਰਿਮਾਂਡ ਵਗੈਰਾ ਕੋਈ?
ਹਾਂਜੀ, ਜਿਹੜੇ ਅੱਜ ਅਸੀਂ ਪੰਜ ਤਰੀਕ ਨੂੰ ਤਿੰਨ ਦੋਸ਼ੀ ਫੜੇ ਨੇ, ਇਹਨਾਂ ਦਾ ਰਿਮਾਂਡ ਲਵਾਂਗੇ, ਪੇਸ਼ ਕਰਨਾ ਤੇ ਤਿੰਨ ਦੋਸ਼ੀਆਂ ਦਾ ਰਿਮਾਂਡ ਆਲਰੇਡੀ ਚੱਲ ਰਿਹਾ।